ਸਰਬਜੋਤ ਸਿੰਘ ਨੂੰ ਦੇਖ ਕੇ ਨਾ ਮਨ ਨੂੰ ਖੁਸ਼ੀ ਬਹੁਤ ਹੋਈ ਹੈ ਚੱਡਾ ਜੀ। ਇਸ ਗੱਲ ਦੀ ਖੁਸ਼ੀ ਨਹੀਂ ਹੈ ਇਕੱਲੀ ਕਿ ਉਹ ਮੈਡਲ ਜਿੱਤ ਕੇ ਲਿਆਇਆ, ਪਰ ਜਿੰਨੀ ਹਲੀਮੀ ਦੇ ਨਾਲ ਉਹਦਾ ਪਰਿਵਾਰ ਔਰ ਉਹ ਗੱਲਬਾਤ ਕਰ ਰਹੇ ਸੀ, ਈਵਨ ਪ੍ਰਾਈਮ ਮਿਨਿਸਟਰ ਦੇ ਨਾਲ ਜਦੋਂ ਉਹ ਗੱਲਬਾਤ ਕਰ ਰਹੇ ਸੀ, ਈਵਨ ਮਨੂ ਭਾਕਰ ਵੀ ਤੁਸੀਂ ਦੇਖੋ, ਅਸਲ ਨਾਇਕ ਇਹ ਨੇ ਸਾਡੇ। ਮੈਨੂੰ ਇਹ ਖੁਸ਼ੀ ਹੁੰਦੀ ਹੈ ਕਿ ਜਦੋਂ ਕੋਈ ਉੱਥੇ ਜਾ ਕੇ ਖੇਡ ਖੇਡਦਾ ਤੇ ਉਹ ਪੱਗ ਬੰਨ੍ਹ ਕੇ ਰਿਪਰੈਜ਼ੈਂਟ ਕਰ ਰਿਹਾ, ਇਹ ਬਹੁਤ ਵੱਡੀ ਗੱਲ ਸੀ।
ਬਿਲਕੁਲ।
ਸਰਬਜੋਤ ਸਿੰਘ ਨੂੰ ਸਿਰਫ ਇਹ ਮੁਬਾਰਕ ਨਹੀਂ ਹੈ ਕਿ ਉਹ ਦੇਸ਼ ਲਈ ਮੈਡਲ ਲੈ ਕੇ ਆਇਆ, ਇਹ ਮੁਬਾਰਕ ਨਹੀਂ ਹੈ ਕਿ ਉਹ ਇੰਨੀ ਛੋਟੀ ਉਮਰ 'ਚ ਦੇਸ਼ ਲਈ ਸਭ ਤੋਂ ਵੱਡੀ ਐਗਜ਼ਾਮਪਲ ਸੈੱਟ ਕਰ ਰਿਹਾ ਆਉਣ ਵਾਲੀ ਪੀੜ੍ਹੀ ਨੌਜਵਾਨਾਂ ਵਾਸਤੇ। ਮੇਰਾ ਸਿਰ ਝੁਕਦਾ, ਸਲਾਮ ਹੈ ਇਸ ਨੌਜਵਾਨ ਨੂੰ। ਜਿਹੜਾ ਸਮਾਜ ਅੱਜ ਇਹ ਰੋਣੇ ਪਿੱਟਦਾ, ਰੋਣੇ ਰੋਂਦਾ ਵੀ ਸਾਡੀ ਜਵਾਨੀ ਨੂੰ ਕੁਝ ਹੋ ਚੱਲਿਆ ਹੈ, ਅਸੀਂ ਪਤਾ ਨਹੀਂ ਕਿਹੜੇ ਪਾਸੇ ਤੁਰੇ ਫਿਰਦੇ ਹਾਂ। ਹਰਿਆਣਾ ਪੰਜਾਬ ਸੂਰਮੇ ਪੈਦਾ ਕਰਦਾ ਆਇਆ ਤੇ ਕਰਦਾ ਰਹੂਗਾ, ਇਹ ਇਤਿਹਾਸ ਬਣਾਉਂਦਾ ਆਇਆ, ਬਣਾਉਂਦਾ ਰਹੂਗਾ।
ਕਹਿੰਦੇ ਇਹਦੇ ਪਿੰਡੋਂ ਧਨੀ ਪਿੰਡ ਤੋਂ ਸਿੱਧੀ ਅੰਬਾਲੇ ਨੂੰ ਬੱਸ ਨਹੀਂ ਆਉਂਦੀ ਜੀ।
ਦੱਸੋ। ਔਰ ਮੈਂ ਤਾਂ ਇਹਦੇ
7 ਕਿਲੋਮੀਟਰ ਇਹ ਮੁੰਡਾ ਸਾਈਕਲ ਚਲਾ ਕੇ ਆਂਦਾ ਸੀਗਾ। ਉਹਦੇ ਨਾਲ ਸਮੱਲਾਬਾਦ ਤੋਂ ਇਧਰਲੇ ਪਾਸੇ ਇੱਕ ਪਿੰਡ ਪੈਂਦਾ, ਨਾਂ ਭੁੱਲ ਗਿਆ, ਉੱਥੇ ਸਾਈਕਲ ਖੜੀ ਕਰਕੇ ਉੱਥੋਂ ਉਹ ਅੰਬਾਲੇ ਜਾਂਦਾ ਸੀ ਆਪਣੀ ਟ੍ਰੇਨਿੰਗ ਲਈ।
ਤੇ ਗੇਮ ਕਿਹੜੀ ਮਿੰਟ ਮਾਰਦੇ ਆ ਕਿ ਇੱਥੇ ਜੀ ਚਿੱਟੇ ਨਾਲ ਮਰ ਗਿਆ ਜੀ, ਇੱਥੇ ਜੀ ਆਹ ਲੁੱਟ ਖੋਹ ਕਰਕੇ ਨੌਜਵਾਨ ਭੱਜ ਗਏ ਜੀ, ਇੱਥੇ ਜੀ ਐਂ ਹੋ ਰਿਹਾ, ਤੇ ਇਹਨਾਂ ਨੂੰ ਸ਼ੇਅਰ ਕਰਨ ਲੱਗੇ, ਇਹਨਾਂ ਨੂੰ ਅਸੀਂ ਸਮਾਜ 'ਚ ਲਿਆਉਣ ਲੱਗੇ ਹਾਂ, ਸਾਡੇ ਹੱਥ ਕਿਉਂ ਨਹੀਂ ਚੱਲਦੇ, ਮੈਨੂੰ ਇਹ ਨਹੀਂ ਸਮਝ ਆਉਂਦੀ।
ਪੈਰਿਸ ਓਲੰਪਿਕ ਦੇ ਵਿੱਚ ਜਿੱਥੇ ਸ਼ੂਟਰ ਸਰਬਜੋਤ ਸਿੰਘ ਨੇ ਬ੍ਰੌਂਜ਼ ਦਾ ਜਿਹੜਾ ਮੈਡਲ ਜਿੱਤ ਕੇ ਭਾਰਤ ਦਾ ਮਾਣ ਵਧਾਇਆ, ਉੱਥੇ ਹੀ ਉਸਨੇ ਦਸਤਾਰ ਦਾ ਵੀ ਇੱਕ ਮਾਣ ਵਧਾਇਆ। ਸਰਬਜੋਤ ਸਿੰਘ ਇੱਕ ਬਹੁਤ ਹੀ ਛੋਟੇ ਜਿਹੇ ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦਾ ਹੈ, ਤਾਂ ਉਸਨੇ ਇਸ ਵਾਰ ਜਿਹੜਾ ਭਾਰਤ ਦੇ ਹਿੱਸੇ ਬ੍ਰੌਂਜ਼ ਦਾ ਮੈਡਲ ਪਾਇਆ ਹੈ। ਇਸ ਸਾਰੀ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਨੇ simranjot makkar ਜੀ। ਮੱਕੜ ਸਰ, ਬਹੁਤ ਬਹੁਤ ਸਵਾਗਤ ਜੀ ਪਹਿਲਾਂ ਤਾਂ।
ਧੰਨਵਾਦ ਜੀ।
ਕਿਵੇਂ ਵੇਖਦੇ ਹੋ ਇੱਕ ਸਰਦਾਰ ਦਸਤਾਰ ਦਾ ਮਾਣ ਵਧਾਇਆ ਤੇ ਵੱਡੀ ਗੱਲ ਉਸਨੇ ਦਸਤਾਰ ਸਜਾ ਕੇ ਹੀ ਉਹ ਕੰਪੀਟੀਸ਼ਨ ਲੜਿਆ।
ਖੈਰ ਅਸੀਂ ਤਾਂ ਕੌਣ ਹੁੰਨੇ ਆ ਦਸਤਾਰ ਦਾ ਮਾਣ ਵਧਾਉਣ ਵਾਲੇ, ਦਸਤਾਰ ਸਾਡਾ ਮਾਣ ਵਧਾਉਂਦੀ ਹੈ ਅਸੀਂ ਜਦੋਂ ਦਸਤਾਰ ਬੰਨ੍ਹਦੇ ਹਾਂ।
ਜੀ
ਮੈਂ ਇਹ ਸੋਚ ਰਿਹਾ ਸੀਗਾ ਕਿ ਬਹੁਤ ਚਰਚਾਵਾਂ, ਪਹਿਲਾਂ ਤਾਂ ਮਨੂ ਭਾਕਰ ਦਾ ਇੱਥੇ ਜ਼ਿਕਰ ਕਰਨਾ ਤੁਸੀਂ ਭੁੱਲ ਗਏ ਹੋ। ਮਨੂ ਭਾਕਰ 22 ਸਾਲ ਦੀ ਕੁੜੀ, ਮੈਨੂੰ ਲੱਗਦਾ ਹੈ ਕਿ ਇਨਸਪੀਰੇਸ਼ਨ ਹੈ ਸਾਡੇ ਸਾਰੇ ਦੇਸ਼ ਵਾਸਤੇ ਕਿ ਧੀਆਂ ਜਦੋਂ ਰਾਈਜ਼ ਕਰਦੀਆਂ ਤਾਂ ਕਿਸ ਤਰੀਕੇ ਨਾਲ ਖੁਸ਼ੀ ਹੁੰਦੀ ਹੈ, ਔਰ ਉਹਦੀ ਬੜੀ ਕਮਾਲ ਦੀ ਜਰਨੀ ਹੈ ਜੋ ਪਿਛਲੇ ਓਲੰਪਿਕਸ 'ਚ ਹੋਇਆ ਔਰ ਉਸ ਤੋਂ ਬਾਅਦ ਕਿਵੇਂ ਉਹ ਪਹੁੰਚੀ ਹੈ।
ਸਰਬਜੋਤ ਸਿੰਘ ਨੂੰ ਦੇਖ ਕੇ ਨਾ ਮਨ ਨੂੰ ਖੁਸ਼ੀ ਬਹੁਤ ਹੋਈ ਹੈ ਚੱਡਾ ਜੀ। ਇਸ ਗੱਲ ਦੀ ਖੁਸ਼ੀ ਨਹੀਂ ਹੈ ਇਕੱਲੀ ਕਿ ਉਹ ਮੈਡਲ ਜਿੱਤ ਕੇ ਲਿਆਇਆ, ਪਰ ਜਿੰਨੀ ਹਲੀਮੀ ਦੇ ਨਾਲ ਉਹਦਾ ਪਰਿਵਾਰ ਔਰ ਉਹ ਗੱਲਬਾਤ ਕਰ ਰਹੇ ਸੀ, ਈਵਨ ਪ੍ਰਾਈਮ ਮਿਨਿਸਟਰ ਦੇ ਨਾਲ ਜਦੋਂ ਉਹ ਗੱਲਬਾਤ ਕਰ ਰਹੇ ਸੀ, ਈਵਨ ਮਨੂ ਭਾਕਰ ਵੀ ਤੁਸੀਂ ਦੇਖੋ, ਅਸਲ ਨਾਇਕ ਇਹ ਨੇ ਸਾਡੇ। ਜਿਹੜਾ ਸਮਾਜ ਅੱਜ ਇਹ ਰੋਣੇ ਪਿੱਟਦਾ, ਰੋਣੇ ਰੋਂਦਾ ਵੀ ਸਾਡੀ ਜਵਾਨੀ ਨੂੰ ਕੁਝ ਹੋ ਚੱਲਿਆ ਹੈ, ਅਸੀਂ ਪਤਾ ਨਹੀਂ ਕਿਹੜੇ ਪਾਸੇ ਤੁਰੇ ਫਿਰਦੇ ਹਾਂ। ਹਰਿਆਣਾ ਪੰਜਾਬ ਸੂਰਮੇ ਪੈਦਾ ਕਰਦਾ ਆਇਆ ਤੇ ਕਰਦਾ ਰਹੂਗਾ। ਇਹ ਇਤਿਹਾਸ ਬਣਾਉਂਦਾ ਆਇਆ, ਬਣਾਉਂਦਾ ਰਹੂਗਾ। ਇਹ ਖੂਨ ਵੀ ਡੋਲਦਾ ਆਇਆ ਤੇ ਲੋੜ ਪੈਣ ਤੇ ਇਹ ਧਰਤੀ ਉਹ ਹੈ ਜਿਹੜੀ ਫਿਰ ਵੈਰੀ ਨਾਲ ਆਡਾ ਵੀ ਲਾਉਂਦੀ ਆਈ ਹੈ, ਹਨਾ। ਅੱਜ ਦੇ ਦੌਰ 'ਚ ਇਹ ਚਰਚਾ ਬਹੁਤ ਹੋ ਰਹੀ ਹੈ ਕਿ ਖਾਸ ਤੌਰ ਤੇ ਸਿੱਖਾਂ ਬਾਰੇ ਜਦੋਂ ਇਹ ਕਿਹਾ ਜਾਂਦਾ ਹੈ ਕਿ ਇਹ ਵੱਖਵਾਦੀ ਨੇ ਜਾਂ ਇਹ ਸਪਰੇਟਿਸਟ ਨੇ ਜਾਂ ਇਹ ਦੇਸ਼ ਬਾਰੇ ਪਤਾ ਨਹੀਂ ਕੀ ਸੋਚਦੇ, ਤਾਂ ਮੈਨੂੰ ਇਹ ਖੁਸ਼ੀ ਹੁੰਦੀ ਹੈ ਕਿ ਜਦੋਂ ਕੋਈ ਉੱਥੇ ਜਾ ਕੇ ਖੇਡ ਖੇਡਦਾ ਤੇ ਉਹ ਪੱਗ ਬੰਨ੍ਹ ਕੇ ਰਿਪਰੈਜ਼ੈਂਟ ਕਰ ਰਿਹਾ।
ਬਿਲਕੁਲ।
ਇਹ ਬਹੁਤ ਵੱਡੀ ਗੱਲ ਸੀ। ਸਰਬਜੋਤ ਸਿੰਘ ਨੂੰ ਸਿਰਫ ਇਹ ਮੁਬਾਰਕ ਨਹੀਂ ਹੈ ਕਿ ਉਹ ਦੇਸ਼ ਲਈ ਮੈਡਲ ਲੈ ਕੇ ਆਇਆ, ਇਹ ਮੁਬਾਰਕ ਨਹੀਂ ਹੈ ਕਿ ਉਹ ਇੰਨੀ ਛੋਟੀ ਉਮਰ 'ਚ ਦੇਸ਼ ਲਈ ਸਭ ਤੋਂ ਵੱਡੀ ਐਗਜ਼ਾਮਪਲ ਸੈੱਟ ਕਰ ਰਿਹਾ ਆਉਣ ਵਾਲੀ ਪੀੜ੍ਹੀ ਨੌਜਵਾਨਾਂ ਵਾਸਤੇ। ਮੇਰਾ ਸਿਰ ਝੁਕਦਾ, ਸਲਾਮ ਹੈ ਇਸ ਨੌਜਵਾਨ ਨੂੰ। ਅਸੀਂ ਨਾ ਅਸਲ 'ਚ ਦਿਲਜੀਤ ਜਦੋਂ ਕੋਚੀਲਾ ਜਾ ਕੇ ਪੱਗ ਬੰਨ੍ਹਦਾ ਹੈ ਜਾਂ ਅੰਬਾਨੀਆਂ ਦੇ ਸ਼ੋਅ ਗਾਉਂਦਾ, ਉਹਨੂੰ ਬਹੁਤ ਪ੍ਰਮੋਟ ਕਰਦੇ ਹਾਂ, ਕਰਨਾ ਵੀ ਚਾਹੀਦਾ।
ਬਿਲਕੁਲ।
ਪਰ ਮੈਨੂੰ ਅਫਸੋਸ ਹੈ ਕਿ ਜਿੰਨਾ ਸਰਬਜੋਤ ਵਾਇਰਲ ਹੋਣਾ ਚਾਹੀਦਾ ਸੀ ਓਨਾ ਹੋਇਆ ਨਹੀਂ, ਜਿੰਨੀਆਂ ਉਹਦੀਆਂ ਫੋਟੋਆਂ ਵਾਇਰਲ ਹੋਣ। ਮੈਂ ਇਹ ਸੋਚ ਰਿਹਾ ਸੀ ਜਦੋਂ ਕੱਲ੍ਹ ਮੈਡਲ ਜਿੱਤਿਆ ਸੀ, ਕਰਨਾਲ ਸੀਗੇ, ਵਾਪਸ ਆ ਰਹੇ ਸੀ, ਤਾਂ ਮੈਂ ਜਦੋਂ ਦੇਖ ਰਿਹਾ ਸੀ ਅੰਬਾਲੇ ਦੇ ਨੇੜੇ ਨਾ, ਉਹ ਮੇਰੇ ਨਾ ਜ਼ਿਹਨ 'ਚ ਆ ਰਿਹਾ ਸੀ, ਕੁਦਰਤੀ ਅੰਬਾਲੇ ਦੇ ਨਾਲ ਹੀ ਪਿੰਡ ਹੈ ਉਹਨਾਂ ਦਾ, ਤੇ ਮੈਂ ਇਹ ਸੋਚ ਰਿਹਾ ਸੀ, ਮੈਂ ਕਿਹਾ ਯਾਰ ਸਵਾਦ ਆ ਗਿਆ ਕਿ ਜਿਵੇਂ ਕੱਲ੍ਹ ਮਨੂ ਭਾਕਰ 1 ਲੱਖ ਇੰਸਟਾਗ੍ਰਾਮ ਫੋਲੋਅਰ ਸੀਗੇ ਤੇ ਅੱਜ 8 ਲੱਖ ਪਹੁੰਚ ਗਏ ਇੱਕ ਦਿਨ ਦੇ ਅੰਦਰ ਮਨੂ ਭਾਕਰ ਦੇ, ਹਨਾ।
ਹਾਂ, ਧਨੀ ਪਿੰਡ ਆ ਉਹਦਾ ਅੰਬਾਲੇ ਦੇ ਨਾਲ।
ਤਾਂ it means ਕਿ ਲੋਕ ਕਿਸ ਸ਼ਿੱਦਤ ਨਾਲ ਆਪਦੇ ਨਾਇਕਾਂ ਨੂੰ ਪਿਆਰ ਕਰਦੇ ਆ।
ਪਿਆਰ ਕਰਦੇ ਆ।
ਮੈਨੂੰ ਇਹ ਉਮੀਦ ਸੀਗੀ ਕਿ ਹੁਣ ਇੰਨੀ ਗਿਣਤੀ 'ਚ ਜਿੰਨਾ ਲੋਕਾਂ ਨੇ ਕਦੇ ਅਰਸ਼ਦੀਪ ਦੇ ਕੈਚ ਡਰੋਪ ਹੋਣ ਤੇ ਫੋਟੋਆਂ ਵਾਇਰਲ ਕੀਤੀਆਂ ਸੀਗੀਆਂ ਅਤੇ ਬਹੁਤ ਕੁਝ ਬੋਲਿਆ ਸੀ,
ਬਹੁਤ ਮੀਮ ਬਣੇ ਬਹੁਤ।
ਜਿਨ੍ਹਾਂ ਨੇ ਬਹੁਤ ਵਾਰੀ ਸਵਾਲ ਖੜ੍ਹੇ ਕੀਤੇ, ਹੁਣ ਸਰਬਜੋਤ ਦੀਆਂ ਫੋਟੋਆਂ ਵੀ ਦੇਸ਼ 'ਚ ਉਸ ਤਰੀਕੇ ਨਾਲ ਵਾਇਰਲ ਹੋਣਗੀਆਂ, ਪਰ ਹੋਈਆਂ ਨਹੀਂ। ਕੋਈ ਗੱਲ ਨਹੀਂ, ਹੁਣ ਤੁਸੀਂ ਸੁਣ ਰਹੇ ਹੋ, ਪੂਰੀ ਦੁਨੀਆ 'ਚ ਪੂਰੇ ਦੇਸ਼ ਨੂੰ ਹਰ ਇੱਕ ਬੰਦੇ ਨੂੰ ਦੱਸੋ ਕਿ ਦਸਤਾਰ ਦਾ ਮਾਣ ਵਧਾਉਣ ਵਾਲਾ, ਦਸਤਾਰ ਦਾ ਮਾਣ ਵਧਾਉਣ ਵਾਲਾ, ਦੇਸ਼ ਦਾ ਮਾਣ ਵਧਾਉਣ ਵਾਲਾ, ਹਰਿਆਣੇ ਦਾ ਮਾਣ ਉੱਚਾ ਕਰਨ ਵਾਲਾ ਇਹ ਨੌਜਵਾਨ ਸਾਡਾ ਆਪਣਾ ਸਰਬਜੋਤ ਸਿੰਘ ਹੈ। ਔਰ ਇਹਨਾਂ ਦੀ ਵਰਥ, ਇਹਨਾਂ ਦੀ ਵੈਲਿਊ ਜਿਹੜੀ ਹੈ ਉਹ ਮਿਲੀਅਨ ਬਿਲੀਅਨ ਦੇ ਵਿੱਚ ਜਿਵੇਂ ਕ੍ਰਿਕਟਰਸ ਦੀ ਜਾਂਦੀ ਹੈ, ਜਿਵੇਂ ਦੁਨੀਆ 'ਚ ਫੁੱਟਬਾਲ ਖਿਡਾਰੀਆਂ ਦੀ ਬਹੁਤ ਵੱਡੀ ਵੈਲਿਊ ਹੈ। ਅਸੀਂ ਇਹ ਉਮੀਦ ਕਰਦੇ ਹਾਂ ਕਿ ਕਦੇ ਅਭਿਨਵ ਬਿੰਦਰਾ ਹੋਣਾ ਨੇ ਜਦੋਂ ਪਹਿਲੀ ਵਾਰੀ ਇੰਡੀਵਿਜੂਅਲ ਗੋਲਡ ਜਿੱਤਿਆ, ਨੀਰਜ ਚੋਪੜਾ ਸਾਡਾ ਹੀਰੋ ਹੈ, PV Sindhu ਸਾਡੀ ਹੀਰੋ ਹੈ, ਸਾਨੀਆ ਨੇਹਵਾਲ, ਸਾਨੀਆ ਮਿਰਜ਼ਾ ਹੋਣਾ ਨੇ ਇਹ ਚਲਨ ਚਲਾਇਆ।
ਜੀ।
ਮਹੇਸ਼ ਭੂਪਤੀ, ਰੋਹਨ ਬੋਪੰਨਾ ਵਰਗੇ ਅਸੀਂ ਵੱਡੇ ਖਿਡਾਰੀ ਪੈਦਾ ਕੀਤੇ ਹੈ। ਤੇ ਇਸ ਦੌਰ ਦੇ ਵਿੱਚ ਜਦੋਂ ਅਸੀਂ ਹਰਿਆਣਾ ਤੇ ਪੰਜਾਬ ਮਿਲ ਕੇ, ਜੇ ਤੁਸੀਂ ਕੰਬਾਈਨਡ ਦੇਖੋ ਨਾ, ਤੇ ਮੇਰੇ ਖਿਆਲ 50% ਕੰਟਿੰਜੈਂਟ ਤਾਂ ਹਰਿਆਣੇ ਪੰਜਾਬ ਦਾ ਇਕੱਲੇ ਦਾ ਹੈਗਾ।
ਬਿਲਕੁਲ ਜੀ।
ਤੇ ਇਹ ਉਹ ਧਰਤੀ ਹੈ, ਕਿਉਂਕਿ ਬੇਸਿਕਲੀ ਤਾਂ ਸਾਂਝਾ ਹੀ ਹੈ ਨਾ ਹਰਿਆਣਾ ਤੇ ਪੰਜਾਬ। ਉਹ ਜਿਹੜਾ ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਸੀਗਾ, ਸਾਨੂੰ ਹਿਮਾਚਲ ਤੇ ਹਰਿਆਣਾ ਵੀ ਇਹ ਸਾਡਾ ਹੀ ਹੈ, ਹਨਾ, ਕਿਸੇ ਹੋਰ ਦੀ ਧਰਤੀ ਨਹੀਂ ਹੈ ਇਹ।
ਹਰਿਆਣਾ ਦੇ ਦੋ। ਬਿਲਕੁਲ ਜੀ।
ਤੇ ਇਹ ਜਦੋਂ ਅਸੀਂ ਇਹ ਗੱਲ ਕਰਦੇ ਹਾਂ, ਹਾਂ, ਜਦੋਂ ਇੰਡੀਵਿਜੂਅਲ ਗੱਲ ਆਉਂਦੀ ਹੈ ਤਾਂ ਬਹੁਤ ਸਾਰੇ ਮਸਲੇ ਨੇ ਜਿੱਥੇ ਅੱਜ ਅਸੀਂ ਇੱਕ ਦੂਜੇ ਨਾਲ ਉਲਝੇ ਹੋਏ ਹਾਂ, ਪਰ ਮੈਂ ਇਹ ਮਾਣ ਮਹਿਸੂਸ ਕਰਦਾ ਕਿ SGPC ਖਾਸ ਤੌਰ ਤੇ ਸਰਬਜੋਤ ਹੋ ਗਿਆ ਜਾਂ ਬਾਕੀ ਸਿੱਖ ਖਿਡਾਰੀ ਜਿਹੜੇ ਚੰਗਾ ਕਰ ਰਹੇ ਆ, ਔਰ ਇਹਦੇ ਨਾਲ ਨਾਲ ਹਰਿਆਣਾ ਸਰਕਾਰ ਤੇ ਇਹਨਾਂ ਨੂੰ ਦੇ ਰਹੀ ਹੈ, ਪੰਜਾਬ ਸਰਕਾਰ ਵੀ ਕੁਛ ਨਾ ਕੁਛ ਜ਼ਰੂਰ ਇਹਨਾਂ ਖਿਡਾਰੀਆਂ ਵਾਸਤੇ ਕਰੇ, ਔਰ ਖਾਸ ਤੌਰ ਤੇ ਸਾਡੇ ਵੀ ਖਿਡਾਰੀ ਜਿਹੜੇ ਪੰਜਾਬ ਤੋਂ ਗਏ ਨੇ। ਤੁਸੀਂ ਦੇਖੋ ਕਿ ਤੁਸੀਂ ਆਮ ਸ਼ੋਰ ਕਿ ਤੁਸੀਂ ਹਾਕੀ ਦੇ ਮੈਚਸ ਜ਼ਿਆਦਾ ਨਹੀਂ ਦੇਖੇ ਹੋਣੇ, ਪਰ ਮੇਰੇ ਪਿਤਾ ਕਿਉਂਕਿ ਬਹੁਤ ਬਚਪਨ ਤੋਂ ਅਸੀਂ ਉਹਨਾਂ ਨੂੰ ਦੇਖ ਕੇ ਹਾਕੀ ਦੇਖਣੀ ਸ਼ੁਰੂ ਕੀਤੀ ਹੈ। ਹਰਮਨ ਨੇ ਜਿਸ ਤਰੀਕੇ ਦੀ ਤਿੰਨਾਂ ਮੈਚਾਂ 'ਚ ਹਾਕੀ ਖੇਡੀ ਹੈ, ਮੈਂ ਤਾਂ ਕੱਲ੍ਹ ਮੀਮ ਪੜ੍ਹ ਰਿਹਾ ਸੀਗਾ ਕਿ ਤੁਹਾਨੂੰ ਕਿਵੇਂ ਮਹਿਸੂਸ ਹੁੰਦਾ ਹੈ ਕਿ ਮੈਸੀ ਜਦੋਂ ਦੂਜੀ ਟੀਮ ਵੱਲੋਂ ਖੇਡੇ, ਤਾਂ ਅਰਜਨਟਾਈਨਾ ਵਾਸਤੇ ਸੀ ਨਾ, ਜਦੋਂ ਅਰਜਨਟਾਈਨਾ ਦੇ ਨਾਲ ਆਪਾਂ ਮੈਚ ਖੇਡਿਆ 1-1 ਦੀ ਬਰਾਬਰੀ ਤੇ, ਉਹ ਲਾਸਟ ਮੋਮੈਂਟਸ ਤੇ ਜਾ ਕੇ ਹਰਮਨ ਨੇ ਜਦੋਂ ਸਕੋਰ ਕੀਤਾ।
ਕਿਆ ਬਾਤ।
ਹਰਮਨ ਹੈ, ਮਨਪ੍ਰੀਤ ਹੈ, ਹਾਰਦਿਕ ਹੈ, ਗੁਰਜੰਟ ਹੈ, ਸ਼ਮਸ਼ੇਰ ਹੈ, ਜਰਮਨ ਹੈ। ਮੈਂ ਇਹ ਅਕਸਰ ਇਹ ਗੱਲਾਂ ਕਰਦਾ ਕਿ ਇਹ ਸਾਡਾ ਉਹ ਮਾਣ ਨੇ ਜਿਨ੍ਹਾਂ ਤੇ ਸਾਨੂੰ, ਅਮਿਤ ਰੋਹੀਦਾਸ ਹੈ, ਮਤਲਬ ਅਸੀਂ ਫਖਰ ਹੁੰਦਾ ਸਾਨੂੰ ਕਿ ਇਹ ਸਾਡੇ ਖਿਡਾਰੀ ਨੇ, ਸਾਡੇ ਨਾਇਕ ਨੇ।
ਬਿਲਕੁਲ।
ਇਹ ਕੋਈ ਢਲਦੀ ਮਿੰਟ ਮਾਰਦੇ ਆ ਕਿ ਇੱਥੇ ਜੀ ਚਿੱਟੇ ਨਾਲ ਮਰ ਗਿਆ ਜੀ, ਇੱਥੇ ਜੀ ਆਹ ਲੁੱਟ ਖੋਹ ਕਰਕੇ ਨੌਜਵਾਨ ਭੱਜ ਗਏ ਜੀ, ਇੱਥੇ ਜੀ ਐਂ ਹੋ ਰਿਹਾ, ਤੇ ਇਹਨਾਂ ਨੂੰ ਸ਼ੇਅਰ ਕਰਨ ਲੱਗੇ, ਇਹਨਾਂ ਨੂੰ ਅਸੀਂ ਸਮਾਜ 'ਚ ਲਿਆਉਣ ਲੱਗੇ ਹਾਂ, ਸਾਡੇ ਹੱਥ ਕਿਉਂ ਨਹੀਂ ਚੱਲਦੇ, ਮੈਨੂੰ ਇਹ ਨਹੀਂ ਸਮਝ ਆਉਂਦੀ। ਸੋ ਇਹ ਹਾਰਦਿਕ ਮੇਰਾ ਮਿੱਤਰ ਹੈ, ਚਲੋ ਵਧੀਆ ਅਸੀਂ ਚੈਟ ਚੁੱਟ ਕਰੀਦੀ ਹੈ ਤੇ ਬਹੁਤ ਕਮਾਲ ਦਾ ਇਨਸਾਨ ਹੈ।
ਜਦੋਂ ਨਾ ਇਹੀ ਗੱਲ ਤੁਸੀਂ ਜਿਵੇਂ ਕਹਿ ਰਹੇ ਹੋ ਚਿੱਟੇ ਵਾਲਾ ਦੌਰ ਜਾਂ ਕਹੇ ਜਾਂਦੇ ਲੁੱਟ ਖੋਹਾਂ ਹੋ ਗਈਆਂ, ਇਹ ਪੋਜ਼ਿਟਿਵਿਟੀ ਨੂੰ ਲੋਕ ਫੈਲਾਉਂਦੇ ਕਿਉਂ ਨਹੀਂ, ਨੈਗੇਟਿਵਿਟੀ ਨੂੰ ਅੱਗੇ ਰੱਖਿਆ ਜਾਂ ਕਿਉਂ
ਨਹੀਂ, ਹੁਣ ਫੈਲਾਓ ਨਾ, ਹੁਣ ਓਲੰਪਿਕਸ ਦੇ ਵਿੱਚ ਉਹਨਾਂ ਨੂੰ ਤੁਹਾਡੀ ਸਪੋਰਟ ਦੀ ਵੀ ਲੋੜ ਹੈ। ਨੀਰਜ ਚੋਪੜਾ ਨੇ ਹਾਲੇ ਗੋਲਡ ਦੀ ਉਮੀਦ ਉਹਦੇ ਤੋਂ ਬਣੀ ਹੈ, PV ਸਿੰਧੂ ਤੋਂ ਸਾਨੂੰ ਗੋਲਡ ਦੀ ਉਮੀਦ ਬਣੀ ਹੈ।
ਬਣੀ ਹੈ
ਲਕਸ਼ਯ ਸੇਨ ਬਹੁਤ ਸੋਹਣਾ ਖੇਡਦੇ। ਹੁਣ ਅੱਜ ਮੈਚ ਜਦੋਂ ਅਸੀਂ ਰਿਕਾਰਡ ਕਰ ਰਹੇ ਹਾਂ ਤਾਂ ਉਹਦਾ ਮੈਚ ਚੱਲ ਰਿਹਾ ਹੋਇਆ, ਤਾਂ ਹੁਣ ਉਹ ਵਾਹਿਗੁਰੂ ਕਰੇ ਕਿ ਉਹ ਮੈਚ ਜਿੱਤੇ, ਹੈ ਨਾ। ਤਾਂ ਸਾਡੇ ਕੋਲੇ ਤੁਸੀਂ ਦੇਖੋ ਕਿ ਹੋਰ ਬਹੁਤ ਸਾਰੇ ਐਸੇ ਆਰਚਰੀ ਦੇ ਵਿੱਚ ਜਿਹੜੀ ਸਾਡੀ ਪੰਜਾਬ ਦੀ ਧੀ ਕਰ ਰਹੀ ਹੈ।
ਜੀ,
ਸੋ ਇੰਨੀ ਛੋਟੀ ਛੋਟੀ 20-20 ਸਾਲ ਦੀ ਉਮਰ 'ਚ ਓਲੰਪਿਕ ਪਹੁੰਚੇ ਨੇ। ਓਲੰਪੀਅਨ ਬਣਨਾ ਕੋਈ ਮਜ਼ਾਕ ਥੋੜ੍ਹੀ ਹੈ, ਬੜੀ ਵੱਡੀ ਗੱਲ ਹੈ।
ਮਜ਼ਾਕ।
ਤੇ ਇਸ ਕਰਕੇ ਦਸਤਾਰ ਦਾ ਮਾਣ, ਜਦੋਂ ਕੋਈ ਐਕਟਰ ਜਾਂ ਮਿਊਜ਼ਿਕ ਵਾਲਾ ਬੰਦਾ, ਸਿੰਗਰ ਜਦੋਂ ਕੁਛ ਕਰਦਾ ਤਾਂ ਬੜਾ ਲਿਖਦੇ ਆ, ਅਸਲ 'ਚ ਤਾਂ ਮਾਣ ਇਹਨਾਂ ਨੇ ਵਧਾਇਆ, ਉਹ ਤਾਂ ਆਟੋ ਟਿਊਨ ਲਾ ਕੇ ਸ਼ਾਇਦ ਸਿੰਗਰ ਬਣ ਗਿਆ ਹੋਵੇ, ਇਹ ਤਾਂ ਦਿਨ ਰਾਤ ਦੀ ਮਿਹਨਤ ਲੱਗਦੀ ਹੈ।
ਬਿਲਕੁਲ ਜੀ, ਇਹਨਾਂ ਦੀ ਜਰਨੀ ਬੜੀ ਕਮਾਲ ਹੈ।
ਤਾਂ
ਮੈਂ ਨਾ ਇਹਦੀ ਸਰਬਜੋਤ ਦੀ ਜਰਨੀ ਪੜ੍ਹ ਰਿਹਾ ਸੀਗਾ, ਕਹਿੰਦੇ ਇਹਦੇ ਪਿੰਡੋਂ ਧਨੀ ਪਿੰਡ ਤੋਂ ਸਿੱਧੀ ਅੰਬਾਲੇ ਨੂੰ ਬੱਸ ਨਹੀਂ ਆਉਂਦੀ ਜੀ।
ਦੱਸੋ ਫੇਰ। ਔਰ ਮੈਂ ਤਾਂ ਇਹਦੇ
7 ਕਿਲੋਮੀਟਰ ਇਹ ਮੁੰਡਾ ਸਾਈਕਲ ਚਲਾ ਕੇ ਆਂਦਾ ਸੀਗਾ। ਉਹਦੇ ਨਾਲ ਸਮੱਲਾਬਾਦ ਤੋਂ ਇੱਧਰਲੇ ਪਾਸੇ ਇੱਕ ਪਿੰਡ ਪੈਂਦਾ, ਨਾਂ ਭੁੱਲ ਗਿਆ, ਉੱਥੇ ਸਾਈਕਲ ਖੜੀ ਕਰਕੇ ਉੱਥੋਂ ਉਹ ਅੰਬਾਲੇ ਜਾਂਦਾ ਸੀ ਆਪਣੀ ਟ੍ਰੇਨਿੰਗ ਲਈ।
ਤੇ ਗੇਮ ਕਿਹੜੀ ਖੇਡ ਰਿਹਾ, ਜਿਹੜੀ ਬਹੁਤ ਔਖੀ ਗੇਮ ਹੈ ਤੇ ਜਿਹੜੀ ਮਹਿੰਗੀ ਵੀ ਹੈ।
ਬਿਲਕੁਲ, ਮਹਿੰਗੀ ਵੀ ਹੈ।
ਸ਼ੂਟਿੰਗ ਸਸਤੀ ਗੇਮ ਨਹੀਂ ਹੈ ਨਾ। ਤਾਂ ਪਰਿਵਾਰ, ਇਹਦੇ ਪਿਤਾ ਦੀ ਮੈਂ ਬਾਈਟ ਸੁਣੀ ਜਦੋਂ ਫਿਰ ਉਹਨਾਂ ਨੇ ਜੈਕਾਰਾ ਵੀ ਲਾਇਆ, ਤਾਂ ਮੈਨੂੰ ਇਹ ਮਹਿਸੂਸ ਹੋਇਆ ਕਿ ਇਹ ਦੇਖੋ ਕਿੰਨੇ ਗਰਾਊਂਡਡ ਲੋਕ ਨੇ, ਕਿੰਨੇ ਡਾਊਨ ਟੂ ਅਰਥ ਲੋਕ ਨੇ, ਕਿੰਨੇ ਜ਼ਮੀਨ ਨਾਲ ਜੁੜੇ ਲੋਕ ਨੇ, ਦੇਸ਼ ਨੂੰ ਪਿਆਰ ਕਰਨ ਵਾਲੇ ਨੇ। ਸਾਡੇ ਤੇ ਜਦੋਂ ਇਹ ਸਵਾਲ ਕਰ ਦਿੰਦੇ ਹੋ ਕਿ ਪਤਾ ਨਹੀਂ ਮੁਲਕ ਨੂੰ ਪਿਆਰ ਕਰਦੇ ਕਿ ਨਹੀਂ ਕਰਦੇ, ਪ੍ਰਧਾਨ ਮੰਤਰੀ ਨੇ ਜਦੋਂ ਸਰਬਜੋਤ ਦੇ ਨਾਲ ਗੱਲ ਕੀਤੀ ਹੈ ਤੇ ਕਿੰਨੇ ਮਾਣ ਦੀ ਗੱਲ ਹੈ ਸਾਡੇ ਵਾਸਤੇ ਕਿ ਇਹੋ ਜਿਹੀਆਂ ਗੱਲਾਂ, ਔਰ ਦਸਤਾਰ ਪੱਗ ਬੰਨ੍ਹ ਕੇ ਆਪਦੀ ਗੇਮ ਕਰ ਰਿਹਾ ਸੀ ਉਹ। ਸੋ ਮੈਨੂੰ ਲੱਗਦਾ ਹੈ ਕਿ ਇਹ ਟੈਬੂ ਖਤਮ ਕਰਨੇ ਚਾਹੀਦੇ ਆ। ਸਾਡੇ ਵਾਸਤੇ ਸਾਰੇ ਹੀ ਵੱਡੇ ਨੇ, ਸਨਮਾਨਿਤ ਨੇ। ਗੱਲ ਧਰਮ ਦੀ ਨਹੀਂ ਹੈ, ਪਰ ਇਹ ਜਵਾਬ ਉਸ ਗੱਲ ਦਾ ਹੈ ਕਿ ਜਦੋਂ ਕੁਐਸਚਨ, ਤੁਹਾਨੂੰ ਪਤਾ Arshdeep Singh highest wicket taker ਸੀਗਾ ਔਰ ਪਿਛਲੇ 3 ਸਾਲਾਂ 'ਚ T20 ਦਾ ਹਾਈਐਸਟ ਵਿਕਟ ਟੇਕਰ ਹੈ, ਉਹਦੇ ਨਾਲ ਇਹ ਕੁਝ ਹੋਇਆ ਸੀਗਾ ਜਦੋਂ ਇਹ ਗੱਲ ਹੋਈ।
ਜੀ। ਇੱਕ ਕੈਚ ਛੁੱਟਣ ਤੇ।
ਸਾਨੀਆ ਮਿਰਜ਼ਾ ਨਾਲ ਵੀ ਇਹ ਹੋ ਚੁੱਕਿਆ। ਸਾਨੀਆ ਮਿਰਜ਼ਾ ਇੱਕ ਵਾਰੀ ਇੱਕ ਨਾ ਫੋਟੋ ਸੀ, ਉਹ ਬਹੁਤ ਦੂਰ ਬੈਠੀ ਸੀਗੀ, ਤਿਰੰਗਾ ਬਹੁਤ ਦੂਰ ਸੀਗਾ ਤੇ ਕੈਮਰਾ ਐਂਗਲ ਐਂ ਲੱਗਿਆ ਵੀ ਉਹ ਤਿਰੰਗੇ ਵੱਲ ਪੈਰ ਕਰਕੇ ਬੈਠੀ ਹੈ। ਇੰਨਾ ਮਾੜਾ ਚੰਗਾ ਉਹਦੇ ਬਾਰੇ ਬੋਲਿਆ ਗਿਆ, ਤਾਂ ਉਹ ਰੋ ਪਈ ਸੀ ਇੱਕ ਇੰਟਰਵਿਊ 'ਚ ਕਿ ਮੇਰੀ ਨੈਸ਼ਨੈਲਿਟੀ ਤੇ ਸਵਾਲ ਕਰਦੇ ਹੋ ਤੁਸੀਂ, ਮੈਂ ਦੇਸ਼ ਨੂੰ ਰਿਪਰੈਜ਼ੈਂਟ ਕਰਦੀ ਰਹੀ ਹਾਂ, ਤੁਸੀਂ ਅੱਜ ਇਹ ਕੁਐਸਚਨ ਕਰੋਗੇ ਕਿ ਮੈਂ ਤਿਰੰਗੇ ਦੀ ਕਦਰ ਕਰਦੀ। ਔਰ ਉਹੀ ਤਿਰੰਗੇ ਦਾ ਮਾਣ ਇਹਨਾਂ ਕਰਕੇ ਜਦੋਂ ਤਿਰੰਗਾ ਜਾਂਦਾ ਉੱਥੇ, ਮੈਨੂੰ ਮੇਰੇ ਯਾਦ ਹੈ ਮੈਂ ਬਲਬੀਰ ਸਿੰਘ ਸੀਨੀਅਰ ਸਾਹਿਬ ਦਾ ਇੰਟਰਵਿਊ ਕੀਤਾ ਸੀਗਾ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਪਲ ਕਿਹੜਾ ਹੈ? ਕਹਿੰਦੇ ਜਦੋਂ ਆਜ਼ਾਦ ਭਾਰਤ 47 ਚ ਆਜ਼ਾਦ ਹੋਇਆ, 48 ਦੇ ਓਲੰਪਿਕ ਪਹਿਲੀ ਵਾਰ ਆਜ਼ਾਦ ਭਾਰਤ ਨੂੰ ਰਿਪਰੈਜ਼ੈਂਟ ਕਰਦੇ ਹੋਏ ਜਦੋਂ ਹਾਕੀ ਦਾ ਗੋਲਡ ਜਿੱਤਿਆ, ਤੇ ਕਹਿੰਦੇ ਮੈਂ ਪੋਡੀਅਮ ਤੇ ਖੜਾ ਸੀ ਤੇ ਤਿਰੰਗਾ ਜਦੋਂ ਟੌਪ ਤੇ ਜਾ ਰਿਹਾ ਤੇ ਜਨ ਗਣ ਮਨ ਵੱਜ ਰਿਹਾ ਸੀਗਾ, ਤੇ ਕਹਿੰਦੇ ਵੀ ਮੇਰੀਆਂ ਅੱਖਾਂ 'ਚ ਅੱਥਰੂ ਸੀ ਤੇ ਮੈਂ ਜ਼ਿੰਦਗੀ 'ਚ ਜੇ ਸਭ ਤੋਂ ਵੱਡਾ ਕੋਈ ਪਲ ਹੈ ਤਾਂ ਉਹ ਪਲ ਹੈ।
ਸੇਮ ਇਹੀ ਮੈਂ ਇੱਕ ਇੰਟਰਵਿਊ ਦੇਖੀ ਜਿਹਦੇ ਚ ਮਿਲਖਾ ਸਿੰਘ ਜੀ ਵੀ ਇਹੀ ਕਹਿ ਰਹੇ ਸੀ ਵੀ ਜਦੋਂ ਮਤਲਬ ਮੈਂ ਤਿਰੰਗਾ ਲੈ ਕੇ ਦੌੜਿਆ, ਆਜ਼ਾਦ ਭਾਰਤ ਹੋਇਆ, ਮੈਂ ਤਿਰੰਗਾ ਲੈ ਕੇ ਦੌੜਿਆ ਤੇ ਦੌੜਦੇ ਦੌੜਦੇ ਮੇਰੇ ਅੱਖਾਂ 'ਚ ਅੱਥਰੂ ਆ ਗਏ।
ਹੈਂ ਜ਼ਿੰਦਗੀ ਅੱਖਾਂ 'ਚ ਅੱਥਰੂ ਸੀਗੇ। ਸੋ ਅਸੀਂ ਤਾਂ ਉਹ ਲੋਕ ਹਾਂ, ਸਾਨੂੰ ਇਹਨਾਂ ਚੀਜ਼ਾਂ, ਔਰ ਮੈਂ ਯੂਥ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਤੁਹਾਡੀ ਕਦਰ, ਤੁਹਾਡੀ ਰਿਸਪੈਕਟ ਤੁਹਾਨੂੰ ਕੋਈ ਅੱਗੇ ਵਧਣ ਤੋਂ ਨਹੀਂ ਰੋਕ ਸਕਦਾ। ਨਾ ਸਰਬਜੋਤ ਨੂੰ ਰੋਕਿਆ ਕਿਸੇ ਨੇ, ਨਾ ਅਰਸ਼ਦੀਪ ਨੂੰ ਰੋਕਿਆ ਕਿਸੇ ਨੇ। ਤੁਸੀਂ ਟੀਚਾ ਲਓ, ਟੀਚਾ ਮਿੱਥੋ, ਅੱਗੇ ਵਧੋ ਤੇ ਜਦੋਂ ਤੁਸੀਂ ਅਚੀਵ ਕਰੋਗੇ ਨਾ, ਫਿਰ ਲੋਕ ਤੁਹਾਡੇ ਕਦਮਾਂ 'ਚ ਹੋਣਗੇ।
ਬਿਲਕੁਲ।
ਇਸ ਥਾਟ ਦੇ ਨਾਲ ਜ਼ਿੰਦਗੀ ਜੀਓ।